ਲਓ ਜੀ, ਬਾਹਲੇ ਅਰਸੇ ਬਾਅਦ, ਸਦੀਆਂ ਹੀ ਬਾਅਦ ਵੀਡੀਓ ਇੱਕ ਬਣਾਈ ਆ ਜੀ। ਇਹ ਆ ਜੀ ਬੱਤੀ ਪਾਲੀਆ ਦਾ ਬਾਰ, ਦਿਨ ਹੈਗਾ ਕ੍ਰਿਸਮਸ ਦਾ। ਵੀਡੀਓ ਬਣਾਈ ਨੂੰ ਬਹੁਤ ਟਾਈਮ ਹੋ ਗਿਆ ਸੀਗਾ ਤੇ ਅੱਜ ਪਾਉਣ ਲੱਗਾ, ਮਤਲਬ ਦਿਲ ਵੀ ਨਹੀਂ ਕੀਤਾ, ਟਾਈਮ ਵੀ ਨਹੀਂ ਲੱਗਾ। ਇਹ ਜੀ ਸਾਰੇ ਕੁੜੀਆਂ ਮੁੰਡੇ ਹੀ ਬ- ਬਾਹਰ ਖੜ੍ਹੇ ਆ, ਬਾਰ ਦੇ ਆਲੇ ਦੁਆਲੇ ਨਾ ਕਰਾਊਡ ਜਿੰਨਾ ਸੀਗਾ, ਇਹ ਸਾਰੇ ਕੁੜੀਆਂ ਮੁੰਡਿਆਂ ਦਾ ਕਰਾਊਡ ਆ, ਮਤਲਬ ਇੰਨਾ ਰਸ਼ ਸੀਗਾ ਉੱਥੇ। ਤੇ ਮੈਂ ਉੱਥੋਂ ਬੱਤੀ ਪਾਲੀਆ ਤੋਂ ਟ੍ਰੇਨ ਲੈ ਕੇ ਸਲੈਰਨੋ ਆਇਆ, ਸਲੈਰਨੋ ਤੋਂ ਅੱਗੇ ਆ ਕੇ ਫਿਰ ਇਹ ਮੈਂ ਤਿੰਨ ਕੁ ਵਜੇ ਰਾਤ ਨੂੰ ਇਹ ਰਿਕਾਰਡ ਕੀਤੀ ਸੀਗੀ ਵੀਡੀਓ। ਤੇ ਇੱਥੇ ਮੈਨੂੰ ਇੱਕ ਮਿੱਤਰ ਵੀ ਮਿਲੇ, ਭਾਜੀ ਹੁਣੀ ਮਿਲ ਗਏ, ਉਹਨਾਂ ਨਾਲ ਗੱਲਾਂ ਬਾਤਾਂ ਕਰਦੇ ਕਰਦੇ ਟਾਈਮ ਵਧੀਆ ਨਿਕਲ ਗਿਆ। ਤੇ ਇਹ ਆ ਜੀ ਸਟੇਸ਼ਨ। ਇਹ ਭਾਈ ਹੁਣੀ ਮੈਨੂੰ ਮਿਲਿਆ ਇੱਥੇ ਸਟੇਸ਼ਨ ਤੇ ਹੀ, ਠੀਕ ਆ ਜੀ। ਤੇ ਅਸੀਂ ਗੱਲਾਂ ਬਾਤਾਂ ਕਰਕੇ ਸਾਡਾ ਟਾਈਮ ਨਿਕਲ ਗਿਆ। ਅਸੀਂ ਆਏ ਹਾਂ ਤਿੰਨ ਵਜੇ ਦੇ ਇੱਥੇ, ਤੇ ਤਿੰਨ ਵਜੇ ਤੋਂ ਬਾਅਦ ਹੁਣ ਅਸੀਂ ਗੱਲਾਂ ਬਾਤਾਂ ਕਰਦੇ ਕਰਦੇ ਟਾਈਮ ਨਿਕਲ ਗਿਆ। ਭਾਜੀ ਉਹਨਾਂ ਦੀ ਟ੍ਰੇਨ ਹੈਗੀ ਪੰਜ ਵਜੇ ਦੀ, ਤੇ ਟ੍ਰੇਨ ਆਹ ਆ। ਲੋਗਾਨਾ ਤੋਂ ਜੀ ਸਾਡੀ ਸਟੇ ਸੀਗੀ ਤੇ ਉੱਥੇ ਮੈਨੂੰ ਜਿਹੜੇ ਭਾਜੀ ਹੁਣੀ ਮਿਲੇ ਸੀਗੇ, ਉਹ ਆਏ ਹੋਏ ਸੀ ਕੁਵੈਤ ਤੋਂ ਵੀ, ਮਤਲਬ ਉਹ ਵੀ ਆਪਣੇ ਰਿਲੇਟਿਵ ਦੇ ਘਰ ਜਾ ਰਹੇ ਸੀ ਕਿਤੇ, ਸ਼ਾਇਦ ਉਹਨਾਂ ਦੇ ਚਾਚੇ ਰਹਿੰਦੇ ਆ ਸ਼ਾਇਦ, ਤੇ ਦੱਸ ਰਹੇ ਸੀਗੇ। ਤੇ ਸਾਡਾ ਗੱਲਾਂ ਬਾਤਾਂ ਕਰਦੇ ਸਾਡੀ ਉੱਥੇ ਸਟੇ ਸੀਗੀ, ਮਤਲਬ ਦੋ ਦੋ ਤਿੰਨ ਘੰਟੇ ਦੀ ਸਟੇ ਸੀਗੀ, ਉਸ ਤੋਂ ਬਾਅਦ ਟ੍ਰੇਨ ਚੇਂਜ ਕਰਨੀ ਸੀਗੀ। ਅਸੀਂ ਗੱਲਾਂ ਬਾਤਾਂ ਕਰਦੇ ਰਹੇ ਤਾਂ ਟਾਈਮ ਵਧੀਆ ਨਿਕਲ ਗਿਆ। ਤੇ ਹੁਣ ਮੈਂ ਆਲਮੋਸਟ ਵਰੋਨਾ 'ਚ ਐਂਟਰੀ ਕਰਨ ਲੱਗਾ ਆ। ਤੇ ਇੱਧਰ ਕਾਫੀ ਬਰਫ਼ ਪਈ ਹੋਈ ਸੀ ਪਹਾੜਾਂ 'ਤੇ।
Guarda che ne hai detti tu, eh. Allora sì. Ma
ਲਓ ਜੀ, ਪਹੁੰਚ ਗਏ ਆ ਵਰੋਨਾ ਪੋਰਤਾ ਨੋਵਾ। ਇਹ ਆ ਜੀ ਸਟੇਸ਼ਨ, ਜਿੱਦਾਂ ਆਪਣੇ ਕੈਂਟ ਸਿਟੀ ਕੈਂਟ, ਜਿੱਦਾਂ ਮਤਲਬ ਸਿਟੀ ਲੱਗ ਜਾਂਦਾ, ਕੈਂਟ ਲੱਗ ਜਾਂਦਾ, ਇੱਦਾਂ ਇਹ ਪੋਰਤਾ ਨੋਵਾ ਆਉਂਦਾ ਆ।
Ricordiamo che il biglietto digitale è modificabile entro l'orario di partenza programmato del treno acquistato.
ਇੱਕ ਵਰੋਨਾ ਕੁਛ ਹੋਰ ਕਰਕੇ ਆਉਂਦਾ, ਇੱਕ ਪੋਰਤਾ ਨੋਵਾ ਆਉਂਦਾ। ਮੈਂ ਪੋਰਤਾ ਨੋਵਾ ਉਤਰ ਕੇ ਜੀ ਉੱਥੋਂ train ਫੇਰ ਇੱਕ ਚੇਂਜ ਕੀਤੀ ਤੇ ਉੱਥੋਂ ਸਨ ਬਾਨੀਫਾਚੋ ਦੀ ਟ੍ਰੇਨ ਲੈ ਕੇ ਤਾਂ ਫਿਰ ਮੋਹਰੇ ਭਾਜੀ ਹੁਣੀ ਲੈਣ ਆ ਗਏ ਸੀਗੇ, ਤਾਂ ਫਿਰ ਮੈਂ ਉਹਨਾਂ ਨਾਲ ਅਸੀਂ ਪਹੁੰਚ ਗਏ ਘਰ।
Scegli il biglietto digitale anche in biglietteria per il
ਇਹ ਫਿਰ ਨੈਕਸਟ ਡੇ ਸਵੇਰੇ ਉੱਠ ਕੇ ਮੈਂ ਗਿਆ ਸੀ ਮਾਰਕੀਟ ਨੂੰ ਅਤੇ ਮੈਂ ਉੱਥੇ ਬਾਹਰ ਰਿਕਾਰਡ ਕੀਤੀ ਆ। ਉਹੀ ਏਰੀਆ ਜੀ, ਮੈਂ ਤੁਸੀਂ ਮੇਰੀ ਪੁਰਾਣੀ ਵੀਡੀਓ 'ਚ ਦੇਖਿਆ ਹੋਣਾ। ਇਹ ਸਾਰੀਆਂ ਬੇਲਾਂ ਹਰੀਆਂ, ਮਤਲਬ ਅੰਗੂਰਾਂ ਨਾਲ ਭਰੇ ਪਏ ਸੀ, ਲੱਦੇ ਪਏ ਸੀ। ਮਤਲਬ ਹੁਣ ਇੰਨੀ ਠੰਡ ਕਰਕੇ ਸਾਰੇ ਮਤਲਬ ਝੜ ਜਾਂਦੇ ਆ, ਪੱਤੇ ਝੜ ਜਾਂਦੇ ਆ, ਮਤਲਬ ਸੁੱਕ ਜਾਂਦੀਆਂ ਬੇਲਾਂ ਆਲਮੋਸਟ। ਆਹ ਦੇਖੋ, ਜਿਹੜਾ ਆਲੇ ਦੁਆਲੇ ਨਾਲਿਆਂ ਜਿਹਾਂ 'ਚ ਪਾਣੀ ਜਾਂਦਾ ਹੁੰਦਾ, ਖਾਰਾਂ ਜਿਹੀਆਂ 'ਚ, ਉਹ ਬਰਫ਼ ਜੰਮੀ ਪਈ ਪੂਰੇ ਪਾਣੀ ਦੀ। ਇੰਨੀ ਠੰਡ ਕੋਰੇ ਨਾਲ ਹੀ ਇੰਨੀ ਜੰਮੀ ਓ ਆ ਬਰਫ਼। ਜਦੋਂ ਮੈਂ ਵੀ ਆਇਆ ਤਾਂ ਮੈਂ ਕਿਹਾ ਮਤਲਬ ਇੱਦਾਂ ਸੁੱਕਾ ਸੁੱਕਾ ਸਾਰਾ ਏਰੀਆ ਲੱਗ ਰਿਹਾ ਸੀ ਵੀ ਪਤਾ ਨਹੀਂ ਕੀ ਹੋ ਗਿਆ ਹੁੰਦਾ ਨਾ, ਜਿੱਦਾਂ ਕੋਈ ਹੋਰ ਹੀ ਜਗ੍ਹਾ 'ਤੇ ਆ ਗਏ ਹੁੰਦੇ ਆ। ਜਦੋਂ ਪਹਿਲਾਂ ਜਦੋਂ ਸੀਜ਼ਨ ਸੀਗਾ, ਮਤਲਬ ਮੌਸਮ ਇੰਨੀ ਠੰਡ ਨਹੀਂ, ਕੋਰਾ ਪਿਆ ਸੀਗਾ, ਤਾਂ ਉਦੋਂ ਸਾਰੇ ਅੰਗੂਰਾਂ ਨਾਲ ਭਰੇ ਪਏ ਸੀ, ਬੇਲਾਂ ਹਰੀਆਂ ਸੀਗੀਆਂ, ਹਰਿਆਲੀ ਹਰਿਆਲੀ ਲੱਗਦੀ ਸੀ। ਹੁਣ ਤਾਂ ਪਹਾੜ ਵੀ ਇੱਦਾਂ ਡਰਾਈ ਲੱਗਦੇ, ਸੁੱਕੇ, ਸਾਰੇ ਪਾਸੇ ਇੱਦਾਂ ਹੀ ਹੋ ਜਾਂਦਾ। ਅਤੇ ਉੱਧਰ ਜਿਸ ਏਰੀਏ ਤੋਂ ਮੈਂ ਆਇਆ, ਸਲੈਰਨੋ ਬੱਤੀਪਾਲੀਆ ਦੇ, ਉੱਧਰ ਹਜੇ ਵੀ ਮਤਲਬ ਇੰਨਾ ਕੋਰਾ ਨਹੀਂ ਪਿਆ ਸੀਗਾ। ਕਾਫੀ ਏਰੀਏ ਦੇ ਵਿੱਚ ਮੋਸਟਲੀ ਹਰਿਆਲੀ ਸੀਗੀ ਜ਼ਿਆਦਾ ਅਤੇ ਉੱਧਰ ਅੰਗੂਰ ਘੱਟ ਆ, ਅੰਗੂਰਾਂ ਦੀ ਖੇਤੀ ਘੱਟ ਹੁੰਦੀ ਆ ਅਤੇ ਕਾਫੀ ਏਰੀਆ ਮਤਲਬ ਹਰਿਆਲੀ ਸੀਗੀ ਉੱਧਰ। ਮੈਂ ਹੁਣ ਜਦੋਂ ਵੀਡੀਓ ਬਣਾ ਰਿਹਾ, ਮੇਰੇ ਖਿਆਲ ਮਹੀਨਾ ਦੋ ਮਹੀਨੇ ਹੋ ਚੱਲੇ ਮੈਨੂੰ, ਮਹੀਨਾ ਕੁ ਹੋ ਚੱਲਾ, ਅਤੇ ਹੁਣ ਇੱਧਰ ਥੋੜ੍ਹਾ ਕੋਰੇ ਕਰਕੇ ਹੁਣ ਇੱਥੇ ਹੋਣ ਲੱਗਾ ਆ, ਪਰ ਉੱਥੇ ਉਦੋਂ ਹੀ ਮਤਲਬ ਇੰਨਾ ਕੋਰਾ ਪਿਆ ਹੋਇਆ ਸੀਗਾ ਨੌਰਥ ਸਾਈਡ ਕਿ ਬਹੁਤ ਜ਼ਿਆਦਾ ਇੱਦਾਂ ਲੱਗਦਾ ਸੀ ਕਿ ਜਿੱਦਾਂ ਹੋਰ ਹੀ ਏਰੀਏ 'ਚ ਆ ਗਿਆ ਹੁੰਦਾ, ਸੁੱਕਾ ਹੀ ਸੁੱਕਾ ਲੱਗਦਾ ਸੀ ਆਲੇ ਦੁਆਲੇ ਸਾਰਾ। ਦੇਖੋ ਆਹ ਸਾਰੇ ਆਪੇ ਕਟਾਈ ਕਰ ਦਿੰਦੇ ਆ ਜਦੋਂ ਇੱਥੇ ਕੋਰਾ ਪੈਂਦਾ, ਉਸ ਤੋਂ ਬਾਅਦ ਇਹ ਸਾਰੇ ਇਹਨਾਂ ਦੀ ਕਟਾਈ ਕਰ ਦਿੰਦੇ ਆ ਅਤੇ ਦੁਬਾਰਾ ਇਹਨਾਂ ਦਾ ਬੂਟੇ ਵੱਧਦੇ ਆ, ਬੇਲਾਂ ਆਉਂਦੀਆਂ ਆ। ਇਸ ਏਰੀਏ ਦੇ ਵਿੱਚ ਵੀ ਮੋਸਟਲੀ ਜਿੱਦਾਂ ਸਾਰੇ ਸਾਡੇ ਜਿਹੜੇ ਜਿੱਦਾਂ ਪਿੰਡਾਂ ਦਾ ਏਰੀਆ ਆ, ਇਹਨਾਂ ਵਿੱਚ ਸਾਰੇ ਜਿੰਨੇ ਵੀ ਜਿਹੜੇ ਕਾਫੀ ਲੋਕ ਆ, ਮੋਸਟਲੀ ਆਹ ਖੇਤੀ ਜਿਹੜੇ ਅੰਗੂਰਾਂ ਦਾ ਕੰਮ ਕਰਦੇ ਆ, ਫਾਰਮਿੰਗ ਕਰਦੇ ਆ ਅੰਗੂਰਾਂ ਦੀ, ਇਹ ਉਹਨਾਂ ਦੇ ਘਰ ਆ ਆਲੇ ਦੁਆਲੇ। ਇਹ ਸਾਰੇ ਮਤਲਬ ਆਲੇ ਦੁਆਲੇ ਜਿੰਨੇ ਖੇਤ ਆ ਇਹਨਾਂ ਦੇ ਹੀ, ਇੱਥੇ ਸਾਰੇ ਇਹਨਾਂ ਦੇ ਹੀ ਆ। ਮਤਲਬ ਇਹ ਸਾਰੇ ਮੋਸਟਲੀ ਫਾਰਮਿੰਗ ਕਰਨ ਵਾਲੇ ਲੋਕ ਆ ਪਿੰਡਾਂ 'ਚ ਜਿਹੜੇ ਰਹਿੰਦੇ ਆ ਜ਼ਿਆਦਾਤਰ।
ਮੈਨੂੰ ਸਿਰਫ ਦੋ ਛੁੱਟੀਆਂ ਸੀਗੀਆਂ ਜੀ ਕ੍ਰਿਸਮਸ 'ਤੇ, ਅਤੇ ਉਹ ਦੋ ਛੁੱਟੀਆਂ ਲੈ ਕੇ ਹੀ ਮੈਂ ਉੱਧਰ ਨੂੰ ਗਿਆ ਸੀਗਾ। ਅਤੇ ਇਹ ਵਾਪਸੀ ਦੀ ਆ ਜੀ, ਮੈਂ ਕੋਈ ਜ਼ਿਆਦਾ ਨਹੀਂ ਹੋਰ ਵੀਡੀਓ ਬਣਾ ਸਕਿਆ, ਇਹ ਮੇਰੇ ਵਾਪਸ ਜਾਣ ਦੀ ਆ। ਅਤੇ ਇਹਦੇ ਵਿੱਚ ਮੈਂ ਇਹ ਇਹ ਵੀ ਮੈਂ ਕਿਹਾ ਦਿਖਾਉਣਾ ਚਾਹੁੰਦਾ ਸੀਗਾ ਵੀ north ਦੇ ਨਾਲੋਂ ਇੱਧਰ ਕੁਛ ਜ਼ਿਆਦਾ ਹਰਿਆਲੀ ਆ, south ਦੇ ਵਿੱਚ ਕੁਛ ਜ਼ਿਆਦਾ ਹਰਿਆਲੀ ਸੀਗੀ। ਇਹ ਵੀ ਇੱਕ ਮੈਂ ਕਿਹਾ ਚਲੋ ਕੰਪੈਰੀਜ਼ਨ ਹੋ ਜਾਊਗਾ। ਤੁਸੀਂ ਦੇਖ ਰਹੇ ਹੋਗੇ ਸਾਰੇ ਜਿਹੜੇ ਇੱਧਰ ਪਹਾੜ ਆ, ਇਹ ਸਾਰੇ ਜਿੱਦਾਂ ਗਰੀਨ ਹੀ ਮੋਸਟਲੀ, ਕਾਫੀ ਹਰਿਆਲੀ ਸੀਗੀ। ਅਤੇ ਇਹ ਆ ਜੀ ਫਲਿਕਸ ਬੱਸ, ਅਤੇ ਜਾਣ ਲੱਗੇ ਮੈਂ ਟ੍ਰੇਨ 'ਚ ਗਿਆ ਸੀਗਾ, ਆਉਣ ਲੱਗੇ ਫਲਿਕਸ ਬੱਸ 'ਚ ਆਇਆ ਸੀਗਾ। ਅਤੇ ਆਲਮੋਸਟ ਕਿਰਾਇਆ ਦੋਨਾਂ ਦਾ ਸੇਮ ਹੀ ਸੀਗਾ, ਮਤਲਬ ਕਾਫੀ ਦੂਰ, ਮਤਲਬ ਹਜ਼ਾਰ ਕਿਲੋਮੀਟਰ, ਨੌ ਸੌ ਕਿਲੋਮੀਟਰ ਹੋ ਜਾਂਦਾ ਆ ਬੱਤੀਪਾਲੀਆ ਸਲੈਰਨੋ ਤੋਂ ਵਰੋਨਾ ਜਾਣ ਲਈ। ਅਤੇ ਕਿਰਾਇਆ ਵੀ ਘੱਟੋ ਘੱਟ ਮਤਲਬ ਅੱਸੀ ਨੱਬੇ ਯੂਰੋ ਕਿਰਾਇਆ ਇੱਕ ਸਾਈਡ ਦਾ ਲੱਗ ਗਿਆ, ਨੱਬੇ ਯੂਰੋ ਲੱਗ ਗਿਆ। ਅਤੇ ਦੋ ਸੌ ਯੂਰੋ 'ਚ ਆਲਮੋਸਟ ਆਉਣ ਜਾਣ ਮਤਲਬ ਹੁੰਦਾ, ਕਾਫੀ ਐਕਸਪੈਂਸਿਵ ਹੋ ਜਾਂਦਾ ਆ ਆਉਣਾ ਜਾਣਾ। ਇਹ ਆ ਜੀ ਸਲੈਰਨੋ, ਅਤੇ ਐਂਟਰ ਕਰ ਗਏ ਆਪਾਂ। ਜਦੋਂ ਆਪਾਂ ਉੱਧਰੋਂ ਆਉਂਦੇ ਹਾਂ ਨਪੋਲੀ ਤੋਂ, ਜਦੋਂ ਐਂਟਰ ਕਰਦੇ ਹਾਂ ਸਲੈਰਨੋ ਵੱਲ ਨੂੰ, ਤਾਂ ਇਹ ਪਹਾੜ ਕ੍ਰੋਸ ਕਰਕੇ ਪਹਿਲਾਂ ਇਹ ਵਿਊ ਆਉਂਦਾ ਜਿਹੜਾ ਤੁਹਾਡੇ ਸਾਹਮਣੇ ਆ ਸਲੈਰਨੋ ਦਾ। ਇਹ ਆ ਜੀ ਸਲੈਰਨੋ ਪੋਰਟ, ਇਹ ਸਲੈਰਨੋ ਦਾ ਪੋਰਟ ਆ, ਇੱਥੋਂ ਹੀ ਸਾਰੇ ਸ਼ਿਪ ਥਰੂ ਮਾਲ ਇੰਪੋਰਟ ਐਕਸਪੋਰਟ ਕੀਤਾ ਜਾਂਦਾ ਆ। ਇਹ ਅਸੀਂ ਸਲੈਰਨੋ ਸਿਟੀ ਦੇ ਵਿੱਚ ਐਂਟਰ ਕਰ ਗਏ ਹਾਂ ਜੀ। ਅਤੇ ਜਿਹੜੀ ਇਹਦੀ ਸਲੈਰਨੋ ਦੀ ਡਿਜ਼ਾਇਨਿੰਗ ਆ, ਉਹ ਸੇਮ ਲਾਈਕ ਜਿੱਦਾਂ ਆਪਣੇ ਸੈਕਟਰ ਬਣੇ ਹੋਏ ਚੰਡੀਗੜ੍ਹ, ਮੋਹਾਲੀ, ਇੱਦਾਂ ਹੀ ਇਹਦਾ ਜਿਹੜੀ ਮੇਨ ਮਾਰਕੀਟ ਆ ਉਹ ਇੱਦਾਂ ਸੈਕਟਰਾਂ ਵਾਂਗੂ ਵੰਡ ਹੋਈ ਓ ਆ। ਅਤੇ ਬਹੁਤ ਸੋਹਣਾ ਸ਼ਹਿਰ ਆ, ਸਾਹਮਣੇ ਇਹਦੇ ਸਮੁੰਦਰ ਲੱਗਦਾ, ਪੋਰਟ ਆ, ਅਤੇ ਬਹੁਤ ਪਿਆਰਾ ਸ਼ਹਿਰ ਆ ਜੀ। ਮੈਂ ਰਾਤ ਨੂੰ ਨੌ ਵਜੇ ਬੈਠ ਗਿਆ ਸੀਗਾ ਜੀ ਬੱਸ 'ਚ, ਅਤੇ ਸਵੇਰੇ ਮੈਂ ਅੱਠ ਵੱਜ ਕੇ ਦਸ ਕੁ ਮਿੰਟ 'ਤੇ ਸਲੈਰਨੋ ਪਹੁੰਚ ਗਿਆ ਸੀਗਾ। ਅਤੇ ਉੱਥੋਂ ਮੈਂ ਟ੍ਰੇਨ ਲੈ ਕੇ ਬੱਤੀਪਾਲੀ ਆ ਗਿਆ। ਅਤੇ ਇਹ ਜਿਹੜੇ ਆ ਸਾਡੇ ਕੰਪਨੀ ਦੇ ਡਰਾਈਵਰ ਆ, ਅਤੇ ਇਹ ਮੈਨੂੰ ਮੂਹਰਿਓਂ ਲੈ ਗਏ ਸੀਗੇ, ਅਤੇ ਬਹੁਤ ਵਧੀਆ, ਮਤਲਬ ਵਧੀਆ ਬੰਦੇ ਆ ਅਤੇ ਸੁਭਾਅ ਇਹਨਾਂ ਦਾ ਬਹੁਤ ਚੰਗਾ, ਇਟਾਲੀਅਨ ਨੇ, ਅਤੇ ਸਾਨੂੰ ਉੱਥੋਂ ਲੈ ਗਏ ਸੀਗੇ। ਤਾਂ ਉਸ ਤੋਂ ਬਾਅਦ ਸਿੱਧਾ ਮੈਂ ਡਿਊਟੀ ਚਲਾ ਗਿਆ ਸੀਗਾ। ਇਹ ਫਿਰ ਉੱਥੋਂ ਅਗਲੇ ਦਿਨ ਨਿਊ ਈਅਰ 'ਤੇ ਨੈਕਸਟ ਡੇ ਨਿਊ ਇਅਰ ਸੀਗਾ, ਨਵੇਂ ਸਾਲ 'ਤੇ। ਇਹ ਐਬੋਲੀ ਦੇ ਵਿੱਚ ਇਹ ਸਾਰੇ ਸਾਡੇ ਇੱਥੋਂ ਸਤਾਲੇ 'ਚੋਂ ਸਾਰਾ ਐਬੋਲੀ ਦੀਦਾ ਆ। ਆਹ ਸਾਡੇ ਪਿੰਡ ਚੱਲਦੇ ਪਏ ਪਟਾਕੇ, ਉਹ ਸਾਹਮਣੇ ਐਬੋਲੀ ਚੱਲਦੇ ਪਏ ਆ।
ਜੰਨਤ ਨਾਲੋਂ ਸੋਹਣੀਆਂ ਮੇਰੇ ਪਿੰਡ ਦੀਆਂ ਗਲੀਆਂ, ਗਲੀਆਂ ਦੇ ਵਿੱਚ ਖੇਡ ਕੇ ਕੁਝ ਰੀਝਾਂ ਪਲੀਆਂ।
ਇਹ ਜੀ ਨਿਊ ਇਅਰ 'ਤੇ ਛੁੱਟੀ ਸੀਗੀ ਸਾਨੂੰ ਨਵੇਂ ਸਾਲ ਵਾਲੇ ਦਿਨ, ਅਤੇ ਉੱਦਣ ਧੁੱਪ ਸੋਹਣੀ ਨਿਕਲ ਆਈ, ਤਾਂ ਅਸੀਂ ਸਾਰੇ ਬਾਹਰ ਬੈਠੇ ਹੋਏ ਸੀਗੇ, ਤਾਂ ਰੌਣਕ ਮੇਲਾ ਲਾਇਆ ਸੀਗਾ ਅਤੇ ਕੁਛ ਉਹਦੀਆਂ ਕਲਿੱਪਾਂ ਰਿਕਾਰਡ ਕੀਤੀਆਂ ਸੀ। Thank you ਜੀ ਵੀਡੀਓ ਲਈ, ਬਾਕੀ ਗਲਤੀ ਭੁੱਲ ਚੁੱਕ ਮਾਫ। ਨਵੇਂ ਸਾਲ ਦੀਆਂ ਮੁਬਾਰਕਾਂ ਸਾਰਿਆਂ ਨੂੰ ਹੁਣ ਬੀਲੇਟਡ। ਸਤਿ ਸ੍ਰੀ ਅਕਾਲ ਜੀ।
ਪਰਦੇਸ ਮਾਏ ਮੇਰੀਏ, ਕਿਸੇ ਕੰਮ ਦਾ ਨੀ ਪਰਦੇਸ ਮਾਏ ਮੇਰੀਏ, ਨੀ ਕਿਸੇ ਕੰਮ ਦਾ ਨੀ ਪਰਦੇਸ ਮਾਏ ਮੇਰੀਏ। ਬਾਕੀ ਦਿਨ ਰਾਤ ਨੋਟ ਜੋੜੀ ਜਾਣਾ ਹੈ।
ਇਹ ਜੀ ਅਸੀਂ ਉਸੇ ਦਿਨ ਸ਼ਾਮ ਨੂੰ ਜਰਾ ਆਪਣੇ ਪਿੰਡ ਦੇ ਰਾਊਂਡ 'ਤੇ ਨਿਕਲੇ ਸੀਗੇ। ਜਿੱਦਾਂ ਪਿੰਡ ਸਾਡਾ ਜਿਹੜਾ ਪਿੰਡ ਨੂੰ ਸ਼ਹਿਰ ਤੋਂ ਜਿਹੜਾ ਰੋਡ ਆਉਂਦਾ ਸਾਡੇ ਪਿੰਡ ਵੱਲ ਨੂੰ, ਅਸੀਂ ਕਿਹਾ ਚਲੋ ਤੁਰ ਕੇ ਉੱਦੇ ਗੇੜੀ ਜਿਹੀ ਲਾ ਜਾਂਦੇ ਹਾਂ ਅਤੇ ਤੁਹਾਨੂੰ ਵੀ ਦਿਖਾਉਂਦੇ ਹਾਂ ਵਿਊ ਸਾਡੇ ਪਿੰਡ ਦੇ ਆਲੇ ਦੁਆਲੇ ਦੇ। ਅਤੇ ਇਹ ਸਾਡਾ ਪਿੰਡ ਆ ਜੀ, ਥੋੜ੍ਹਾ ਹਟ ਕੇ ਆ, ਸ਼ਾਂਤ ਆ, ਵਧੀਆ ਆ।
ਤੁਰ ਕੇ ਆਇਆ ਹਾਂ ਭਾਈ, ਅਸੀਂ ਇਕੱਠੇ ਆਏ ਨਾ ਗੱਲਬਾਤ ਮਾਰਦੇ ਇਕੱਲੇ ਬੰਦੇ ਪਤਾ ਲੱਗ ਜਾਣਾ ਜਾਣ ਲੱਗੇ।
ਕੁੱਤਾ ਕੰਮ ਥੋੜਾ
ਮੱਕੀ ਵਾਲੀ ਦਾ ਠੀਕ ਆ।
ਪਰ ਜਿੱਥੇ ਮੈਂ ਹੁਣ ਉੱਥੇ ਸੀਗਾ ਨਾ, ਉੱਥੇ ਬੱਸ ਸਰਵਿਸ ਵਧੀਆ ਸੀ।
ਇਹ ਸਾਡੇ ਪਿੰਡ ਦਾ ਨਾਂ ਆ ਜੀ ਸੇਰੇ।
ਜਿੱਥੇ ਮੈਂ ਰਹਿ ਕੇ ਆਇਆ ਨਾ ਮੁੰਡੇ ਦੋਸਤ ਕੋਲ, ਉੱਥੇ ਮੈਂ ਮਤਲਬ ਕਿ ਅਹ, ਅੱਧੇ ਅੱਧੇ ਘੰਟੇ ਬਾਅਦ ਬੱਸ ਸੀ। ਕਿਉਂ? ਕਿੱਥੇ ਜਾਣਾ? ਆ ਸੇਰੀ ਹੈ ਨਾ ਇਹਦਾ ਏਰੀਆ ਦਾ।
ਕੇ ਰੱਖ ਦੇ।
ਹਾਂ, ਦਵਾਈ ਵਿੱਚ ਭਰਾਵਾ ਇਦਾਂ ਹੀ ਲੈ ਜਾਂਦੇ ਨੂੰ।
ਇਹ ਸੀਤਾ ਬੱਸ ਆ ਜੀ। ਸਾਡੇ ਜਿੱਦਾਂ ਸ- ਐਤਵਾਰ ਵਾਲੇ ਦਿਨ ਬੱਸਾਂ ਖੜ੍ਹੀਆਂ ਹੁੰਦੀਆਂ ਆ ਅਤੇ ਬੱਸ ਦੀ ਸਰਵਿਸ ਬੰਦ ਹੁੰਦੀ ਆ, ਅਤੇ ਇਹ ਬੱਸ ਸਟੋਪ ਆ ਮਤਲਬ ਸਾਡੇ ਪਿੰਡ ਦੇ ਕੋਲ ਆ ਕੇ ਜਿੱਥੇ ਬੱਸਾਂ ਖੜ੍ਹਦੀਆਂ ਆ। ਮਤਲਬ ਘੱਟੋ ਘੱਟ ਚਾਰ ਪੰਜ ਕਿਲੋਮੀਟਰ ਹੋਣਾ ਆ। ਅਸੀਂ ਚਾਰ ਪੰਜ ਕਿਲੋਮੀਟਰ ਤੁਰ ਕੇ ਅੱਗੇ ਆ ਗਏ ਸੀਗੇ।
ਆਪਣਾ ਕੰਮ ਕਰਨ ਤੇ ਕੌਣ ਮਨੀ।
ਅਤੇ ਇਹ ਥੋੜ੍ਹੇ ਜਿਹੇ ਵਿਊ ਸੀਗੇ ਬੱਸ ਉਹਦੇ ਰਿਕਾਰਡ ਕੀਤੇ ਸੀ, ਮੈਂ ਕਿਹਾ ਚਲੋ ਇਹ ਵੀ ਵਿੱਚ ਨਾਲ ਹੀ ਕਰ ਦਿੰਦੇ ਆ ਐਡ। ਪਹਾੜਾਂ 'ਤੇ ਮੀਂਹ ਪੈਣ ਕਰਕੇ ਪਾਣੀ ਥੋੜ੍ਹਾ ਗਾਰ ਜਿਹੀ ਆ ਰਹੀ ਸੀਗੀ, ਨਹੀਂ ਤਾਂ ਉੱਦਾਂ ਪਾਣੀ ਬਹੁਤ ਸਾਫ਼ ਹੁੰਦਾ ਆ।
ਬਣਾਉਣੀ ਆ ਰੂਮ ਚ ਆਪਾਂ।
ਅਤੇ ਇਹ ਸੀਗਾ ਜੀ ਥੋੜ੍ਹਾ ਜਿਹਾ ਕਲਿੱਪ। Thank you ਜੀ ਦੇਖਣ ਲਈ।
ਥੋੜੀ ਥੋੜੀ ਨਾਲ ਬੈਠੇ।